ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਬਲਵੰਤ ਗਾਰਗੀ ਜੀ ਦੀ ਇੱਕ ਹੋਰ ਕਹਾਣੀ, ਗੰਗਾ ਅਸ਼ਨਾਨ। ਵੇ ਬਿਰਜੂ, ਬਿਰਜੂ ਵੇ, ਗਿੱਟੇ ਛਾਂਗ ਦਿਉ ਜੇ ਉਸ ਭੂਤਨੀ ਨੂੰ ਦੇਖਣ ਗਿਆ। ਡੇਰੇ ਤੋਂ ਸਿੱਧਾ ਘਰ ਮਰੀਂ, ਡੁੱਬ ਜਾਣਿਆ। ਠਾਕਰੀ ਨੇ ਦੰਦ ਪੀਹ ਕੇ ਆਪਣੇ ਪੁੱਤ ਬਿਰਜੂ ਨੂੰ ਠਾਕਿਆ। ਪਰ ਬਿਰਜੂ ਨੂੰ ਨਵੀਂ ਗੱਡੀ ਦੇਖਣ ਦਾ ਚਾਅ ਚੜ੍ਹਿਆ ਹੋਇਆ ਸੀ। ਜਦ ਸਾਧ ਦੇ ਡੇਰੇ ਤੋਂ ਮੁੰਡਿਆਂ ਨੂੰ ਛੁੱਟੀ ਹੋਈ, ਜਿੱਥੇ ਪਿੱਪਲ ਹੇਠ ਰੇਤੇ ਉੱਤੇ ਬੈਠੇ ਉਹ ਸੱਸਾ ਮੁਕਤਾ ਸੱਸੇ ਨੂੰ ਕੰਨਾ ਗਾ ਗਾ ਕੇ ਰਟਦੇ ਸਨ, ਤਾਂ ਸਾਰੇ ਹੀ ਸਟੇਸ਼ਨ ਉੱਤੇ ਨਵੀਂ ਗੱਡੀ ਦੇਖਣ ਚਲੇ ਗਏ। ਚੋਖਾ ਇਕੱਠ ਜੁੜਿਆ ਹੋਇਆ ਸੀ। ਨੀਲੀ ਵਰਦੀ ਵਾਲਾ ਇੱਕ ਆਦਮੀ ਲੋਕਾਂ ਨੂੰ ਆਖ ਰਿਹਾ ਸੀ, ਹਟੋ ਇੱਕ ਪਾਸੇ, ਲੋਹੇ ਦੀਆਂ ਇਹਨਾਂ ਲੀਹਾਂ ਉੱਤੇ ਛਕ-ਛਕ ਕਰਦਾ ਇੰਜਣ ਆਊਗਾ। ਨਿਹਾਲੇ ਦੀ ਕੋਠੜੀ ਤੋਂ ਵੱਡੇ-ਵੱਡੇ ਕੋਠਿਆਂ ਦੀ ਪਾਲ ਹੋਵੇਗਾ। ਲੋਕ ਇਹਨਾਂ ਵਿੱਚ ਬੈਠ ਸਕਦੇ ਨੇ, ਫਿਰ ਸਕਦੇ ਨੇ, ਰੋਟੀ ਖਾ ਸਕਦੇ ਨੇ, ਸੌਂ ਸਕਦੇ ਨੇ। ਗੱਡੀ ਫਿਰ ਵੀ ਦੌੜਦੀ ਰਹੂਗੀ। ਬਿਰਜੂ ਦੀ ਹਿੱਕੜੀ ਧੱਕ-ਧੱਕ ਕਰਨ ਲੱਗੀ। ਕਿਹੋ ਜਿਹਾ ਹੋਊ ਇਹ ਇੰਜਣ? ਉਹ ਸੋਚਣ ਲੱਗਾ, ਕਾਲੇ ਝੋਟੇ ਵਰਗਾ ਜਾਂ ਆਲਾ ਸਿੰਘ ਦੇ ਊਂਠ ਵਰਗਾ, ਕਿਹੋ ਜਿਹਾ? ਮੁੰਡੇ ਬਾਗੀਆਂ ਪਾਉਂਦੇ ਇੱਕ ਦੂਜੇ ਨੂੰ ਛੇੜਦੇ ਹੋਏ ਟਪੋਸੀਆਂ ਮਾਰ ਰਹੇ ਸਨ। ਡੇਰੇ ਦਾ ਸਾਧ ਕਾਲਾ ਖੁੰਡਾ ਲਈ ਮੁੰਡਿਆਂ ਨੂੰ ਹਿੱਕ ਕੇ ਇਕੱਠਾ ਕਰ ਰਿਹਾ ਸੀ। ਇੱਕਦਮ ਰੌਲਾ ਜਿਹਾ ਮਚ ਗਿਆ। ਸਾਰੇ ਇਕੱਠ ਵਿੱਚ ਝਰਨਾਹਟ ਜਿਹੀ ਦੌੜ ਗਈ। ਦੂਰੋਂ ਕਾਲੇ ਧੂੰਏਂ ਦਾ ਬੱਦਲ ਦਿਸਿਆ। ਇੱਕ ਆਦਮੀ ਚਿੱਟਾ ਟੋਪ ਪਾਈ ਤੇ ਸੋਟੀ ਲਈ ਇੱਧਰ-ਉੱਧਰ ਦੌੜ ਰਿਹਾ ਸੀ। ਹਟੋ ਇੱਕ ਪਾਸੇ, ਲਾਈਨਾਂ ਤੋਂ ਦੂਰ ਰਹੋ, ਹਟੋ। ਛਕ-ਛਕ ਕਰਦਾ ਇੰਜਣ ਦੌੜਿਆ ਆ ਰਿਹਾ ਸੀ। ਧਰਤੀ ਹਿੱਲਣ ਲੱਗੀ। ਸਾਰੇ ਭਾਜੜ ਪੈ ਗਈ, ਹਟੋ ਹਟੋ। ਇਤਨੇ ਵਿੱਚ ਧਮ-ਧਮ ਕਰਦਾ ਇੰਜਣ ਆ ਗਿਆ। ਉਹ ਜ਼ੋਰ ਦੀ ਸੁੜਾਕਾ ਮਾਰਿਆ, ਖੰਘਿਆ ਤੇ ਪ੍ਰਤਾਪੋ ਦੇ ਝੋਟੇ ਵਾਂਗ ਹੌਂਕਦਾ ਹੋਇਆ ਖੜ੍ਹਾ ਹੋ ਗਿਆ। ਲੋਕ ਡੌਰ-ਪੌਰ ਹੋਏ ਤੱਕਦੇ ਰਹੇ। ਇੰਜਣ ਨੇ ਭਾਫ਼ ਦੇ ਬੱਦਲ ਛੱਡੇ ਤੇ ਜ਼ੋਰ ਦੀ ਕੂਕ ਮਾਰੀ। ਜਿਉਣੀ ਤੇ ਭਗੀਰਥ ਨੇ ਨਿੱਛਾਂ ਮਾਰੀਆਂ ਤੇ ਨਾਸਾਂ ਮਲਦੀਆਂ ਉਲਟੇ ਪੈਰੀਂ ਦੌੜ ਪਈਆਂ। ਜਦ ਰਤਾ ਟਿਕ-ਟਿਕਾ ਹੋਇਆ ਤਾਂ ਰੁਲੀਆ ਚਮਿਆਰ ਡਰਦਾ-ਡਰਦਾ ਇੰਜਣ ਕੋਲ ਗਿਆ। ਮੰਦਰ ਦੇ ਪੁਜਾਰੀ ਨੇ ਜ਼ੋਰ ਦੀ ਸੰਖ ਵਜਾਇਆ ਤੇ ਇੰਜਣ ਦੇ ਛੱਜੇ ਨੂੰ ਸੰਧੂਰ ਨਾਲ ਲਿਪ ਦਿੱਤਾ। ਤੀਵੀਆਂ ਨੂੰ ਸਾਹ ਆਇਆ। ਉਹਨਾਂ ਇੰਜਣ ਉੱਤੇ ਫੁਲਕਾਰੀਆਂ ਚੜ੍ਹਾਈਆਂ।
ਖੰਮਣੀਆਂ ਬੰਨ੍ਹੀਆਂ ਤੇ ਉਸ ਦੇ ਤਪਦੇ ਹੋਏ ਪਹੀਆਂ ਉੱਤੇ ਲੱਸੀ ਦੇ ਗੜਵੇ ਡੋਲ੍ਹੇ। ਬਿਰਜੂ ਵੀ ਡਰਦਾ-ਡਰਦਾ ਕੋਲ ਗਿਆ। ਉਸ ਨੇ ਹੱਥ ਲਾ ਕੇ ਦੇਖਿਆ, ਨਿੱਘਰ ਲੋਹੇ ਦਾ ਦਿਓ ਸੀ। ਉਸ ਦੇ ਨੱਕ ਵਿੱਚੋਂ ਧੂੰ ਨਿਕਲ ਰਿਹਾ ਸੀ। ਸਾਰੇ ਡੱਬੇ ਖਾਲੀ ਸਨ। ਰੇਲਵਾਈ ਦੇ ਕੁਝ ਆਦਮੀ ਬੈਠੇ ਸਨ। ਚਿੱਟੇ ਟੋਪ ਵਾਲੇ ਦੇਸੀ ਸਾਹਿਬ ਨੇ ਲੋਕਾਂ ਨੂੰ ਮੁਫ਼ਤ ਝਾਟੀ ਲਈ ਪ੍ਰੇਰਿਆ ਤੇ ਯਕੀਨ ਦਿਵਾਇਆ ਕਿ ਅਗਲੇ ਸਟੇਸ਼ਨ ਤੀਕ ਲੈ ਜਾ ਕੇ ਮੁੜ ਇੱਥੇ ਹੀ ਛੱਡ ਜਾਣਗੇ, ਪਰ ਕੋਈ ਤਿਆਰ ਨਾ ਹੋਇਆ। ਇਹ ਗੱਡੀ ਅੰਗਰੇਜ਼ ਨੇ ਭੇਜੀ ਏ ਤਾਂ ਜੋ ਤੁਸੀਂ ਇੱਕ ਪਿੰਡ ਤੋਂ ਦੂਜੇ ਪਿੰਡ ਜਾ ਸਕੋ। ਇਸ ਵਿੱਚ ਬੈਠ ਕੇ ਸਾਰੇ ਹਿੰਦੁਸਤਾਨ ਦਾ ਚੱਕਰ ਲਾ ਸਕਦੇ ਹੋ। ਗੰਗਾ ਇਸ਼ਨਾਨ ਲਈ ਵੀ ਇਸੇ ਵਿੱਚ ਜਾ ਸਕਦੇ ਹੋ। ਇੱਕ ਜੱਟ ਬੋਲਿਆ, ਤੇ ਫਿਰ ਅਸੀਂ ਘੋੜਿਆਂ ਊਠਾਂ ਦਾ ਕੀ ਕਰਾਂਗੇ? ਇੱਕ ਦਾਨੇ ਅਰਜ਼ੀ ਨਵੀਸ ਨੇ, ਜੋ ਦਿੱਲੀ ਦਰਬਾਰ ਦੇਖ ਚੁੱਕਾ ਸੀ, ਅੱਖ ਮੀਚ ਕੇ ਆਖਿਆ, ਓਏ ਅੰਗਰੇਜ਼ਾਂ ਨੂੰ ਸਾਡੇ ਊਠਾਂ ਘੋੜਿਆਂ ਦੀ ਲੋੜ ਐ, ਇਸੇ ਕਰਕੇ ਉਹਨਾਂ ਇਸ ਭੂਤਨੀ ਨੂੰ ਭੇਜਿਆ ਏ। ਮੈਂ ਸੁਣਿਆ ਏ ਦਿੱਲੀ ਉਹਨਾਂ ਬਹੁਤ ਵੱਡਾ ਬੁੱਚੜਖਾਨਾ ਖੋਲ੍ਹਿਆ ਏ, ਜਿੱਥੇ ਉਹ ਗਾਵਾਂ, ਊਠਾਂ ਤੇ ਘੋੜਿਆਂ ਦਾ ਝਟਕਾ ਕਰਦੇ ਨੇ। ਮੇਮਾਂ ਨੂੰ ਘੋੜੇ ਦਾ ਮਾਸ ਬਹੁਤ ਸੁਆਦ ਲੱਗਦਾ ਹੈ। ਕੋਈ ਵੀ ਗੱਡੀ ਵਿੱਚ ਬੈਠਣ ਲਈ ਤਿਆਰ ਨਾ ਹੋਇਆ। ਆਖਰ ਛੋਟੇ ਤਹਿਸੀਲਦਾਰ ਦੇ ਹੁਕਮ ਨਾਲ ਲੱਡੂਆਂ ਦੇ ਟੋਕਰੇ ਮੰਗਵਾਏ ਗਏ ਤੇ ਹਰ ਇੱਕ ਡੱਬੇ ਵਿੱਚ ਇੱਕ ਟੋਕਰਾ ਰਖਵਾਇਆ ਗਿਆ ਤੇ ਇਸ ਗੱਲ ਦੀ ਮੁਨਾਦੀ ਕੀਤੀ ਗਈ, ਜੋ ਗੱਡੀ ਵਿੱਚ ਬੈਠੇਗਾ ਉਸ ਨੂੰ ਲੱਡੂ ਮੁਫ਼ਤ ਖਾਣ ਨੂੰ ਮਿਲਣਗੇ। ਲੱਡੂਆਂ ਦਾ ਨਾਂ ਸੁਣ ਕੇ ਬਿਰਜੂ ਦਾ ਦਿਲ ਟੱਪਣ ਲੱਗਾ। ਉਸ ਦੀ ਗੋਲ ਕਾਲੀ ਟੋਪੀ ਉਸ ਦੀ ਟਿੰਡ ਤੋਂ ਖਿਸਕ ਗਈ ਤੇ ਉਸ ਦੀ ਬੋਦੀ ਚੂਹੇ ਦੀ ਪੂੰਛ ਵਾਂਗ ਹਿੱਲਣ ਲੱਗੀ। ਨਿੱਤ ਸਾਧ ਦੇ ਡੇਰੇ ਜਾਂਦੇ ਉਹ ਨਾਨਕੂ ਹਲਵਾਈ ਦੀ ਹੱਟੀ ਕੋਲੋਂ ਦੀ ਲੰਘਦਾ ਸੀ, ਜਿੱਥੇ ਲੱਡੂਆਂ ਜਲੇਬੀਆਂ ਦੇ ਥਾਲ ਰੱਖੇ ਹੁੰਦੇ, ਪਰ ਉਸ ਕੋਲ ਇੱਕ ਪੈਸਾ ਵੀ ਕਿੱਥੇ ਸੀ ਜੋ ਲੱਡੂ ਮੁੱਲ ਲੈ ਸਕਦਾ। ਸੋ ਲੱਡੂਆਂ ਦਾ ਨਾਂ ਸੁਣ ਕੇ ਉਸ ਦੀਆਂ ਲਾਲਾਂ ਡਿੱਗਣ ਲੱਗੀਆਂ। ਕਈ ਮੁੰਡੇ ਛਾਲਾਂ ਮਾਰ ਕੇ ਚੜ੍ਹ ਗਏ। ਬਿਰਜੂ ਵੀ ਟਪੂਸੀ ਮਾਰ ਕੇ ਨਾਲ ਹੀ ਚੜ੍ਹ ਗਿਆ। ਚਿੱਟੇ ਟੋਪ ਵਾਲਾ ਸਾਹਿਬ ਬੋਲਿਆ, ਖ਼ਬਰਦਾਰ, ਖਿੜਕੀ ਚੋਂ ਕੋਈ ਸਿਰ ਬਾਹਰ ਨਾ ਕੱਢੇ। ਅੰਦਰ ਆਰਾਮ ਨਾਲ ਬੈਠੇ ਰਹੋ, ਕੁਝ ਨਹੀਂ ਹੋਵੇਗਾ। ਇੰਜਣ ਨੇ ਕੂਕ ਮਾਰੀ, ਤੀਵੀਆਂ ਬੂ-ਬੂ ਕਰਦੀਆਂ ਪਿਛਾਂਹ ਨੂੰ ਦੌੜੀਆਂ ਤੇ ਇੱਕ ਦੂਜੀ ਨਾਲ ਭਿੜ ਕੇ ਡਿੱਗ ਪਈਆਂ।
ਗੱਡੀ ਛਕ-ਛਕ ਕਰਦੀ ਹੋਈ ਚੱਲ ਪਈ। ਜਦੋਂ ਗੱਡੀ ਅੱਖੋਂ ਓਹਲੇ ਹੋ ਗਈ ਤਾਂ ਅਰਜ਼ੀ ਨਵੀਸ ਬੋਲਿਆ, ਅੰਗਰੇਜ਼ ਇਹਨਾਂ ਮੁੰਡਿਆਂ ਨੂੰ ਲੈ ਗਿਆ, ਬੋਦੀਆਂ ਕਟਾ ਕੇ ਕਰਾਂਟੇ ਬਣਾ ਦਿਓ। ਮੈਂ ਆਪ ਪਾਦਰੀ ਨੂੰ ਗੱਡੀ ਵਿੱਚ ਬੈਠੇ ਦੇਖਿਆ, ਉਸਨੇ ਚਿੱਟਾ ਟੋਪ ਪਾਇਆ ਹੋਇਆ ਸੀ। ਤਰਕਾਲਾਂ ਢਲ ਗਈਆਂ, ਪਰ ਬਿਰਜੂ ਘਰ ਨਾ ਆਇਆ। ਕਿਸੇ ਨੇ ਠਾਕਰੀ ਨੂੰ ਜਾ ਕੇ ਖ਼ਬਰ ਦਿੱਤੀ ਕਿ ਉਸ ਦਾ ਪੁੱਤ ਗੱਡੀ ਚੜ੍ਹ ਗਿਆ ਸੀ। ਉਹ ਚਰਖਾ ਛੱਡ ਕੇ ਗਾਲ੍ਹਾਂ ਕੱਢਣ ਲੱਗੀ। ਸਾਰੇ ਪਿੰਡ ਵਿੱਚ ਖ਼ਬਰ ਫੈਲ ਗਈ, ਠਾਕਰੀ ਦਾ ਪੁੱਤ ਗੱਡੀ ਚੜ੍ਹ ਗਿਆ। ਇਹ ਗੱਲ ਫਾਂਸੀ ਚੜ੍ਹਨ ਨਾਲੋਂ ਘੱਟ ਨਹੀਂ ਸੀ। ਠਾਕਰੀ ਭੁੱਖੀ ਰਿੱਛਣੀ ਵਾਂਗ ਬੁੱਕੀ ਤੇ ਗਾਲ੍ਹਾਂ ਕੱਢਦੀ ਤੇ ਕੀਰਨੇ ਪਾਉਂਦੀ ਸਟੇਸ਼ਨ ਨੂੰ ਹੋ ਲਈ। ਵੇ ਤੈਨੂੰ ਲੜ ਜਾਏ ਕਾਲਾ ਨਾਗ ਅੱਧੀ ਰਾਤੀਂ ਵੇ ਬਿਰਜੂਆ, ਤੈਨੂੰ ਆ ਜੇ ਢਾਈਆਂ ਘੜੀਆਂ ਦੀ ਵੇ ਬਿਰਜੂਆ, ਟੁੱਟ ਜਾਏ ਅੱਧ ਵਿਚਾਲਿਓਂ, ਨਾ ਨੇਪਰੇ ਚੜ੍ਹੇ ਤੂੰ ਜੋ ਮੈਨੂੰ ਤਪਾਉਣ ਲੱਗਿਆ ਵੇ ਬਿਰਜੂਆ। ਪਹਿਲਾਂ ਉਹ ਸਾਧ ਡੇਰੇ ਗਈ, ਫਿਰ 2 ਮੀਲ ਦਾ ਚੱਕਰ ਕੱਢ ਕੇ ਕੱਚੇ ਸਟੇਸ਼ਨ ਉੱਤੇ ਪੁੱਜੀ। ਉੱਥੇ ਅਰਜ਼ੀ ਨਵੀਸ ਲੋਕਾਂ ਨੂੰ ਆਖ ਰਿਹਾ ਸੀ, ਰਾਮ ਰਾਮ ਕਰੋ ਜੀ, ਹੁਣ ਉਹਨਾਂ ਨੇ ਕੀ ਮੁੜਨਾ, ਅੰਗਰੇਜ਼ ਲੈ ਗਿਆ। ਗਊ ਦਾ ਮਾਸ ਖੁਆ ਕੇ ਬੋਦੀਆਂ ਕਟਾ ਦਿਓ, ਇਸ ਪਿੱਛੋਂ ਗਿਰਜੇ 'ਚ ਲੈ ਜਾਊ, ਸਾਰਿਆਂ ਨੂੰ ਕਰਾਂਟੇ ਬਣਾ ਦਿਓ। ਜਦੋਂ ਠਾਕਰੀ ਦੇਖਿਆ ਕਿ ਬਿਰਜੂ ਸ਼ਾਇਦ ਨਾ ਹੀ ਮੁੜੇ, ਤਾਂ ਉਸ ਦਾ ਗੁੱਸਾ ਬਿਰਜੂ ਤੋਂ ਉਤਰ ਕੇ ਅੰਗਰੇਜ਼ ਤੇ ਉਸ ਦੀ ਗੱਡੀ ਉੱਤੇ ਚੜ੍ਹ ਗਿਆ। ਇਸ ਅੰਗਰੇਜ਼ ਦੀ ਬੇੜੀ ਬਹਿ ਜੇ, ਨਪੁੱਤੇ ਦਾ ਮੇਰੇ ਪੁੱਤ ਨੂੰ ਲੈ ਗਿਆ। ਇਸ ਅੰਗਰੇਜ਼ ਦੀ ਮਿੱਟੀ ਸੜ ਜਾਏ, ਇਸ ਦੀ ਗੱਡੀ ਦਾ ਕੱਖ ਨਾ ਰਹੇ, ਰੁੜ ਜਾਣੀ ਦਾ। ਅੱਗ ਲੱਗ ਜੇ ਇਸ ਭੂਤਨੀ ਨੂੰ, ਮੱਚ ਜੇ ਇਸ ਹਰਾਂਬੜ ਦਾ ਕਾਲਜਾ। ਉਹ ਗੱਡੀ ਨੂੰ ਇਉਂ ਗਾਲਾਂ ਕੱਢ ਰਹੀ ਸੀ ਜਿਵੇਂ ਉਸ ਦੀ ਸੌਂਕਣ ਹੋਵੇ। ਠਾਕਰੀ ਦੀਆਂ ਗਾਲਾਂ ਵਿੱਚ ਸ਼ਕਤੀ ਸੀ, ਕਿਉਂ ਜੋ ਉਸੇ ਸ਼ਾਮ ਗੱਡੀ ਮੁੜ ਆਈ। ਬਿਰਜੂ ਖੁਸ਼ ਸੀ। ਗੱਡੀ ਵਿੱਚ ਬੈਠੇ ਉਸਨੇ ਬਾਹਰ ਤੱਕਿਆ ਸੀ। ਦਰੱਖਤ ਦੌੜ ਰਹੇ ਸਨ, ਖੇਤ ਕਿਆਰੇ ਚੱਕਰ ਚੁੰਡੇ ਉੱਤੇ ਚੜ੍ਹੇ ਹੋਏ ਘੁੰਮ ਰਹੇ ਸਨ। ਉਸ ਦਾ ਸਿਰ ਭੌਣ ਲੱਗਾ ਤੇ ਉਸ ਨੂੰ ਘੇਰ ਜਿਹੀ ਚੜ੍ਹ ਗਈ, ਜਿਵੇਂ ਉਸ ਸੁੱਖਾ ਪੀ ਲਿਆ ਹੁੰਦਾ ਏ। ਉਹ ਤਾਕੀ ਕੋਲ ਸਿਰ ਬਾਹਰ ਕੱਢੀ ਨੱਸਦੀ ਹੋਈ ਧਰਤੀ ਨੂੰ ਦੇਖ ਰਿਹਾ ਸੀ। ਹਵਾ ਦਾ ਬੁੱਲਾ ਆਇਆ ਤੇ ਉਸ ਦੀ ਟੋਪੀ ਉੱਡ ਗਈ, ਜਿਵੇਂ ਬਨੇਰੇ ਤੋਂ ਕਾਂ ਉੱਡ ਜਾਂਦਾ ਹੈ, ਤੇ ਉਸ ਦੀ ਬੋਦੀ ਲਹਿਰਾਉਂਦੀ ਰਹਿ ਗਈ। ਉਸ ਨੇ ਬੋਦੀ ਨੂੰ ਘੁੱਟ ਕੇ ਫੜ ਲਿਆ ਸੀ ਕਿ ਮਤਾਂ ਇਹ ਵੀ ਨਾ ਉੱਡ ਜਾਏ। ਮੁੰਡਿਆਂ ਨੇ ਰੱਜ-ਰੱਜ ਕੇ ਲੱਡੂ ਖਾਧੇ। ਬਿਰਜੂ ਨੇ 5 ਲੱਡੂ ਛਕੇ ਤੇ 2 ਆਪਣੀ ਮਾਂ ਲਈ ਖੀਸੇ ਵਿੱਚ ਲੁਕੋ ਲਏ ਸਨ।
ਬਿਰਜੂ ਨੂੰ ਦੇਖ ਕੇ ਠਾਕਰੀ ਦਾ ਸਾਰਾ ਗੁੱਸਾ ਲਹਿ ਗਿਆ। ਉਸਨੇ ਪੁੱਤ ਨੂੰ ਹਿੱਕ ਨਾਲ ਲਾਇਆ ਤੇ ਉਸਦੇ ਮੱਥੇ ਤੇ ਅੱਖਾਂ ਨੂੰ ਚੁੰਮਿਆ। ਜਦ ਉਸਨੇ ਜੇਬ ਵਿੱਚੋਂ ਦੋ ਲੱਡੂ ਕੱਢ ਕੇ ਦਿੱਤੇ ਤਾਂ ਠਾਕਰੀ ਦਾ ਚਿੱਤ ਖਿੜ ਗਿਆ। ਹਨੇਰਾ ਵਿਸ ਚੱਲਿਆ ਸੀ, ਦੀਵੇ ਬਲ ਚੁੱਕੇ ਸਨ। ਮਾਂ ਪੁੱਤ ਖੁਸ਼ੀ-ਖੁਸ਼ੀ ਘਰ ਪਰਤੇ। ਰਸਤੇ ਵਿੱਚ ਬਿਰਜੂ ਗੱਡੀ ਦੀਆਂ ਗੱਲਾਂ ਸੁਣਾ ਰਿਹਾ ਸੀ ਤੇ ਉਸਦੇ ਦਿਲ ਵਿੱਚ ਲੂਰੀਆਂ ਉੱਠ ਰਹੀਆਂ ਸਨ। ਠਾਕਰੀ ਹੌਲੀ-ਹੌਲੀ ਲੱਡੂ ਖਾ ਰਹੀ ਸੀ ਤੇ ਸੁਣ ਰਹੀ ਸੀ। ਰਾਤ ਨੂੰ ਸੌਣ ਤੋਂ ਪਹਿਲਾਂ ਉਸਨੇ ਹਨੂਮਾਨ ਦੀ ਮੂਰਤੀ ਨੂੰ ਭੋਗ ਲਾਇਆ ਤੇ ਡੂਡੀ ਦੇ ਤਖਤੇ ਤੇ ਆਲੇ ਸੰਧੂਰ ਨਾਲ ਲਿਪੇ। ਸਵੇਰੇ ਜਦੋਂ ਉਸ ਨੂੰ ਪਤਾ ਲੱਗਾ ਕਿ ਬਿਰਜੂ ਟੋਪੀ ਖੋਹ ਆਇਆ ਹੈ, ਤਾਂ ਉਸ ਨੂੰ ਰੋਹ ਚੜ੍ਹ ਗਿਆ ਤੇ ਉਸ ਦੀ ਟੋਟਣੀ ਉੱਤੇ ਕਰਾਰੀਆਂ-ਕਰਾਰੀਆਂ ਚੰਡਾਂ ਜੜੀਆਂ। ਹੁਣ ਗੱਡੀ ਹਫ਼ਤੇ ਵਿੱਚ ਇੱਕ ਵਾਰੀ ਪਿੰਡ ਦੇ ਕੋਲ ਦੀ ਲੰਘਣ ਲੱਗੀ। ਹੌਲੀ-ਹੌਲੀ ਦੋ ਵਾਰ ਹੋ ਗਈ ਤੇ ਛੇਕੜ ਨਿੱਤ ਦੋ ਵਾਰੀ ਆਉਣ ਲੱਗੀ। ਸਵੇਰੇ ਬਠਿੰਡੇ ਤੋਂ ਪਟਿਆਲੇ ਜਾਂਦੀ ਹੋਈ ਤੇ ਆਥਣੇ ਪਟਿਆਲੇ ਤੋਂ ਬਠਿੰਡੇ ਮੁੜਦੀ ਹੋਈ। ਚੱਕਰ ਖਾਂਦਾ ਹੋਇਆ ਧੂੰਆਂ, ਭਾਫ਼, ਦੂਰੋਂ ਆਉਂਦੀ ਹੋਈ ਕੂਕ, ਹਰੀ ਝੰਡੀ ਤੇ ਇੰਜਣ ਦੀ ਛਕ-ਛਕ ਨੇ ਪਿੰਡ ਦੇ ਅਕੇਵੇਂ ਤੇ ਫਿੱਕੇ ਜੀਵਨ ਵਿੱਚ ਨਵਾਂ ਰੰਗ ਭਰ ਦਿੱਤਾ। ਬਾਣੀਏ, ਜੱਟ, ਆਜੜੀ ਤੇ ਪਾਂਧੀ ਗੱਡੀ ਤੱਕਣ ਲਈ ਖੜੋ ਜਾਂਦੇ। ਬਿਰਜੂ ਵੀ ਗੱਡੀ ਦੇ ਆਉਣ ਤੋਂ ਕੁਝ ਚਿਰ ਪਹਿਲਾਂ ਪਲੇਟਫਾਰਮ ਉੱਤੇ ਆ ਜਾਂਦਾ। ਉਹ ਗੱਡੀ ਦਾ ਰੋਜ਼ ਸਵਾਗਤ ਕਰਦਾ ਤੇ ਉਸ ਨੂੰ ਤੋਰ ਕੇ ਘਰ ਜਾਂਦਾ। ਗੱਡੀ ਦੇ ਤੁਰ ਜਾਣ ਪਿੱਛੋਂ ਚਿਰ ਤੀਕ ਉਹ ਬਲ ਖਾਂਦੇ ਧੂੰਏਂ ਵੱਲ ਤੱਕਦਾ ਰਹਿੰਦਾ। ਪੂਰਾ ਕੋਠੇ ਦਾ ਕੋਠਾ ਤਮ-ਤਮ ਕਰਦਾ ਲੋਹੇ ਦੀਆਂ ਲੀਹਾਂ ਉੱਤੇ ਦੌੜਦਾ ਹੋਇਆ ਆਉਂਦਾ। ਮਸਤੇ ਹੋਏ ਝੋਟੇ ਵਾਂਗ ਇੰਜਣ ਅੜਾਉਂਦਾ, ਚੰਘਿਆੜ ਮਾਰਦਾ ਤੇ ਫਿਰ ਸਾਊ ਬਣ ਕੇ ਖੜ੍ਹਾ ਹੋ ਜਾਂਦਾ। ਕਮਾਲ ਹੈ, ਬਿਰਜੂ ਸੋਚਦਾ। ਗੱਡੀ ਦੀ ਸਵੇਰ ਸ਼ਾਮ ਦੀ ਲੈ ਉਸ ਦੇ ਮਨ ਵਿੱਚ ਪਸਰ ਗਈ। ਨਸ਼ੇ ਵਿੱਚ ਉਸ ਦਾ ਸਿਰ ਝੂਮਣ ਲੱਗਦਾ। ਗੱਡੀ ਉਸ ਨੂੰ ਦੂਰ ਦੁਰਾਡੇ ਦੇਸ਼ਾਂ ਵਿੱਚ ਲੈ ਜਾਂਦੀ, ਅਣਡਿੱਠੇ ਸ਼ਹਿਰਾਂ ਵਿੱਚ ਸੋਹਣੇ ਮਹੱਲਾਂ ਤੇ ਮਾੜੀਆਂ ਦੇ ਨਜ਼ਾਰੇ ਦਿਖਾਉਂਦੀ। ਇੱਕ ਦਿਨ ਗੱਡੀ ਲੇਟ ਸੀ। ਬਿਰਜੂ ਵੀ ਘਰ ਚਿਰਕੇ ਪੁੱਜਾ। ਸ਼ਿਵਜੀ ਦੇ ਮੰਦਰ ਦੀ ਪੂਜਾ ਹੋ ਚੁੱਕੀ ਸੀ। ਖੂਹ ਦੀ ਲਾਸ ਲੱਥ ਚੁੱਕੀ ਸੀ। ਠਾਕਰੀ ਹਨੂਮਾਨ ਦੀ ਮੂਰਤੀ ਅੱਗੇ ਬੈਠੀ ਟੱਲੀ ਵਜਾਈ ਜਾਂਦੀ ਸੀ। ਉਸ ਨੂੰ ਦੇਖ ਕੇ ਉਹ ਬਘਿਆੜੀ ਵਾਂਗ ਝਈ ਲੈ ਕੇ ਆਈ, ਵੇ ਜੇ ਇਹਨਾਂ ਫੂਕ ਜਾਣੀਆਂ ਕਿਤਾਬਾਂ ਨੂੰ ਨਹੀਂ ਪੜ੍ਹਨਾ ਤਾਂ ਆਪਣੇ ਬਾਪੂ ਵਾਲਾ ਕਿੱਤਾ ਹੀ ਫੜ ਲੈ, ਡੁੱਬ ਜਾਣਿਆ, ਛੇਕੜ ਹਕੀਮੀ ਹੀ ਕਰ ਲੈ। ਮੈਂ ਉਹਦੀਆਂ ਜੜੀਆਂ ਬੂਟੀਆਂ ਤੇ ਖਰਲ ਕੁੰਡੀਆਂ ਸਾਂਭ ਕੇ ਰੱਖੀਆਂ ਨੇ।
ਬਿਰਜੂ ਦਾ ਬਾਪ ਗਣੇਸ਼ਾ ਇਲਾਕੇ ਦਾ ਪ੍ਰਸਿੱਧ ਹਕੀਮ ਸੀ। ਉਸ ਦੇ ਮਰਨ ਪਿੱਛੋਂ ਠਾਕਰੀ ਕਈ ਦਿਨ ਰੋਂਦੀ ਰਹੀ। ਫਿਰ ਉਸਨੇ ਬੋਤਲਾਂ, ਨੁਸਖੇ, ਕੁੰਡੀ, ਦੌਰੀ ਤੇ ਮਰਤਬਾਨ ਸਾਂਭ ਕੇ ਰੱਖ ਦਿੱਤੇ। ਉਸ ਦਾ ਵਿਚਾਰ ਸੀ, ਬਿਰਜੂ ਵੱਡਾ ਹੋ ਕੇ ਨਹਿਰ ਦਾ ਬਾਬੂ ਨਾ ਬਣਿਆ ਤਾਂ ਛੇਕੜ ਖਾਨਦਾਨੀ ਕਿੱਤਾ ਤਾਂ ਕਿਤੇ ਨਹੀਂ ਗਿਆ। ਪਰ ਬਿਰਜੂ ਦਾ ਹਕੀਮੀ ਵੱਲ ਧਿਆਨ ਹੀ ਨਹੀਂ ਸੀ ਜਾਂਦਾ। ਠਾਕਰੀ ਨੇ ਬਿਸ਼ਨੇ ਜੋਤਸ਼ੀ ਨੂੰ ਉਸ ਦੀ ਜਨਮ ਪੱਤਰੀ ਤੇ ਹੱਥ ਦਿਖਾਇਆ ਸੀ। ਬਿਰਜੂ ਦੇ ਹੱਥ ਵਿੱਚ ਹਕੀਮੀ ਵਾਲੀ ਲੀਕ ਹੀ ਨਹੀਂ ਸੀ। ਠਾਕਰੀ ਉਸ ਲਈ ਕੋਈ ਹੋਰ ਕਿੱਤਾ ਢੂੰਡਣ ਲੱਗੀ। ਰੇਲਵਾਈ ਸਟੇਸ਼ਨ ਕੋਲ ਹੀ ਮੰਡੀ ਵਸ ਗਈ ਸੀ। ਉੱਥੇ ਦੁੱਧ ਦਹੀਂ ਦੀਆਂ ਹੱਟੀਆਂ ਤੇ ਢਾਬੇ ਖੁੱਲ੍ਹ ਗਏ ਸਨ। ਲੁਧਿਆਣੇ ਤੋਂ ਦੋ ਭਰਾਵਾਂ ਨੇ ਉੱਥੇ ਆ ਕੇ ਲੱਡੂ ਜਲੇਬੀਆਂ ਦੀ ਹੱਟੀ ਪਾਈ ਸੀ। ਠਾਕਰੀ ਦੇ ਕਹੇ ਸੁਣੇ ਉਹਨਾਂ ਬਿਰਜੂ ਨੂੰ ਸੀਰੀ ਰਲਾ ਲਿਆ। 300 ਰੁਪਏ ਕੁੱਲ ਲਾਗਤ। ਬਿਰਜੂ ਨੂੰ ਇਹ ਕੰਮ ਪਸੰਦ ਸੀ। ਲੱਡੂ, ਜਲੇਬੀਆਂ ਤੇ ਗੁਲਾਬ ਜਾਮਣਾਂ ਮੁਫਤ ਖਾਣ ਨੂੰ, ਨਾਲ ਸਟੇਸ਼ਨ ਵੀ ਨੇੜੇ ਹੀ ਸੀ। ਗੱਡੀ ਦੇਖਣ ਲਈ ਦੂਰ ਨਹੀਂ ਜਾਣਾ ਪਿਆ ਕਰੂ। ਬਿਰਜੂ ਪਿੰਡ ਦੇ ਥਾਣੇਦਾਰ, ਤਹਿਸੀਲਦਾਰ ਤੇ ਦੂਜੇ ਅਹਿਲਕਾਰਾਂ ਨੂੰ ਚੰਗੀ ਤਰ੍ਹਾਂ ਜਾਣਦਾ ਸੀ। ਉਹ ਅਫਸਰਾਂ ਨਾਲ ਲਿਹਾਜ਼ ਗਿਹਾਜ਼ ਤੇ ਮੂੰਹ ਮੁਲਾਜ਼ਾ ਰੱਖਣ ਦਾ ਹਾਮੀ ਸੀ। ਪੂਰਨਮਾਸ਼ੀ ਤੇ ਵਿਹਾਰ ਤਿਉਹਾਰ ਉੱਤੇ ਉਹ ਲੱਡੂਆਂ ਸ਼ੱਕਰਪਾਰਿਆਂ ਦੇ ਥਾਲ ਲੈ ਕੇ ਜਾਂਦਾ। ਤਹਿਸੀਲਦਾਰ, ਹਨੂਮਾਨ ਦੇ ਮੰਦਰ ਦੇ ਪੁਜਾਰੀ ਤੇ ਰੇਲਵਾਈ ਦੇ ਗਾਰਡਾਂ ਤੇ ਟੀਟੀਆਂ ਦਾ ਉਹ ਖਾਸ ਤੌਰ ਤੇ ਮੁਰੀਦ ਸੀ। ਸਵੇਰੇ ਨਿੰਮ ਦੀ ਦਾਤਣ ਕਰਦਾ ਹੋਇਆ ਉਹ ਗੱਡੀ ਦੇਖਣ ਲਈ ਪੁੱਜ ਜਾਂਦਾ। ਤਰਕਾਲੀਂ ਉਦੋਂ ਘਰ ਮੁੜਦਾ ਜਦੋਂ ਗੱਡੀ ਜਾ ਚੁੱਕੀ ਹੁੰਦੀ। ਕੋਈ ਗਾਰਡ ਜਾਂ ਟੀਟੀ ਵਕਤ ਦਾ ਇਤਨਾ ਪਾਬੰਦ ਨਹੀਂ ਸੀ ਜਿਤਨਾ ਉਹ। ਹਨੇਰੀ ਹੋਵੇ ਭਾਵੇਂ ਝੱਖੜ, ਧੁੱਪ ਹੋਵੇ ਭਾਵੇਂ ਕੱਕਰ, ਉਹ ਨਿਯਤ ਥਾਂ ਉੱਤੇ ਖੜ੍ਹਾ ਹੁੰਦਾ ਰੇਲ ਗੱਡੀ ਦੇ ਸਵਾਗਤ ਲਈ। ਠਾਕਰੀ ਬਥੇਰਾ ਚੀਖਦੀ, ਵੇ ਤੂੰ ਇਹਨਾਂ ਬਾਊਆਂ ਉੱਤੇ ਕਿਉਂ ਘਰ ਉਜਾੜਨ ਲੱਗਿਆ? ਇਹਨਾਂ ਟੀਟੀਆਂ ਫੀਟੀਆਂ ਨੇ ਤੈਨੂੰ ਕੀ ਤਾਰ ਦੇਣਾ? ਬਿਰਜੂ ਆਖਦਾ, ਬੇਬੇ ਕਿਉਂ ਭੌਂਕੀ ਜਾਨੀ ਐ? ਤੈਨੂੰ ਕੀ ਪਤਾ ਕਿੰਨੀ ਮਾਨਤਾ ਹੁੰਦੀ ਏ ਇਹਨਾਂ ਗਾਰਡਾਂ ਦੀ। ਸੀਟੀ ਮਾਰਨ ਤਾਂ ਸਾਰੀ ਗੱਡੀ ਖੜੋ ਜਾਂਦੀ ਏ। ਇਹਨਾਂ ਨੇ ਭਲਾ ਕਦੀ ਪਤਾਸੇ ਲੱਡੂ ਦੇਖੇ ਨੇ? ਇਹ ਤਾਂ ਮੂੰਹ ਦੇਖ ਕੇ ਸਿੱਧਾ ਲੈ ਲੈਂਦੇ ਨੇ। ਸੌ ਲਿਹਾਜ਼ ਮੰਨਦੇ ਨੇ, ਨਹੀਂ ਤਾਂ ਇਹਨਾਂ ਨਾਲ ਤਾਂ ਲੋਕੀ ਗੱਲ ਕਰਨ ਨੂੰ ਤਰਸਦੇ ਨੇ। ਇਹ ਜਿੱਥੇ ਮਰਜ਼ੀ ਆਏ ਜਿਸ ਨੂੰ ਲਾਣ।
ਗੱਡੀ ਵਿੱਚ ਬਿਠਾਲ ਕੇ ਦਿੱਲੀ ਦੱਖਣ ਦੀ ਸੈਰ ਕਰਾ ਦੇਣ, ਭਾਵੇਂ ਗੰਗਾ ਇਸ਼ਨਾਨ ਕਰਾ ਦੇਣ। ਤੂੰ ਹਰਿਦੁਆਰ ਦੇ ਦਰਸ਼ਨਾਂ ਨੂੰ ਤਰਸਦੀ ਐ, ਬਸ ਮੈਂ ਰਤਾ ਅੱਖ ਦਾ ਇਸ਼ਾਰਾ ਕਰਾਂ, ਉਹ ਆਪਾਂ ਦੋਹਾਂ ਨੂੰ ਹਰ ਥਾਂ ਮੁਫਤ ਲੈ ਜਾਣ, ਸਮਝੀ? ਫਿਰ ਉਹ ਨੀਵੇਂ ਸੁਰ ਵਿੱਚ ਪੋਲੇ ਜਿਹੇ ਆਖਦਾ, ਜਿਵੇਂ ਕਿਤੇ ਬਹੁਤ ਵੱਡੀ ਰਾਜ਼ ਦੀ ਗੱਲ ਆਖ ਰਿਹਾ ਹੋਵੇ, ਬੇਬੇ, ਇਹ ਬੜੇ ਕੰਮ ਦੇ ਲੋਕ ਨੇ। ਲੋਕ ਤਾਂ ਵੱਡੇ ਆਦਮੀਆਂ ਨਾਲ ਲਿਹਾਜ਼ ਪਾਉਣ ਲਈ ਸੈਂਕੜੇ ਖਰਚ ਕਰ ਛੱਡਦੇ ਨੇ। ਤੂੰ ਜਲੇਬੀਆਂ ਦੀ ਇੱਕ ਰਕੇਬੀ ਨੂੰ ਪਿੱਟਦੀ ਐਂ। ਕਮਲੀਏ, ਜਦੋਂ ਹਰ ਕੀ ਪੌੜੀ ਉੱਤੇ ਚੁੱਭੀ ਲਾਉਣ ਜਾਣਾ ਹੋਊ, ਉਸ ਨੂੰ ਆਖ ਦੇਊਂਗਾ, ਸਾਰਾ ਕੰਮ ਮੁਫਤ ਹੋ ਜਾਊ। ਇਹ ਗੱਲਾਂ ਸੁਣ ਕੇ ਠਾਕਰੀ ਚੁੱਪ ਹੋ ਜਾਂਦੀ। ਇੱਕ ਵਾਰੀ ਬਿਰਜੂ ਨੇ ਬਰਨਾਲੇ ਜਾਣਾ ਸੀ। ਤਪਾ ਮੰਡੀ ਤੋਂ 2 ਆਨੇ ਕਿਰਾਇਆ ਸੀ। ਉਹ ਸੋਚਿਆ, 2 ਆਨਿਆਂ ਖਾਤਰ ਕਿਸੇ ਦਾ ਅਹਿਸਾਨ ਕੀ ਲੈਣਾ, ਜਾਵਾਂਗੇ ਕਿਸੇ ਵੱਡੇ ਸਫ਼ਰ ਉੱਤੇ, ਦਿੱਲੀ ਦਾ ਲਾਲ ਕਿਲ੍ਹਾ ਜਾਂ ਬੰਬਈ ਦੇਖਣ। ਦਿਨ ਰੁੜਦੇ ਗਏ ਤੇਜ਼-ਤੇਜ਼, ਜਿਵੇਂ ਰੇਲ ਦੇ ਪਹੀਏ। ਕਈ ਗਾਰਡ ਆਏ ਤੇ ਬਦਲ ਗਏ, ਕਈ ਟੀਟੀ ਆਏ ਤੇ ਚਲੇ ਗਏ। ਜਦ ਪੁਰਾਣਾ ਗਾਰਡ ਜਾਂਦਾ ਤਾਂ ਨਵੇਂ ਗਾਰਡ ਨੂੰ ਬਾਕੀ ਚੀਜ਼ਾਂ ਦਾ ਚਾਰਜ ਦਿੰਦੇ ਹੋਏ ਬਿਰਜੂ ਦਾ ਚਾਰਜ ਵੀ ਦੇ ਜਾਂਦਾ। ਆਖਦਾ, ਰੇਲ ਗੱਡੀ ਨੂੰ ਤਾਂ ਉਹ ਮੰਦਰ ਸਮਝਦਾ ਤੇ ਗਾਰਡ ਤੇ ਟੀਟੀ ਇਸ ਮੰਦਰ ਦੇ ਮਹੰਤ। ਸੰਝ ਸਵੇਰੇ ਦੁੱਧ ਦਾ ਗਲਾਸ ਤੇ ਲੱਡੂ ਪੇੜਿਆਂ ਦੀ ਪਲੇਟ ਲੈ ਕੇ ਹਾਜ਼ਰ ਹੁੰਦਾ। ਬਹੁਤ ਹੀ ਚੰਗਾ ਆਦਮੀ ਹੈ। ਇਸੇ ਖਿਦਮਤ ਵਿੱਚ ਬਿਰਜੂ 50 ਸਾਲਾਂ ਦਾ ਹੋ ਗਿਆ। ਉਸ ਦੇ 5 ਧੀਆਂ ਪੁੱਤ ਸਨ। ਉਸ ਦੇ ਦਾੜ੍ਹੀ ਵਿੱਚ ਚਿੱਟੀਆਂ ਰੇਸ਼ਮਾਂ ਭਮਕਾਂ ਮਾਰਦੀਆਂ ਸਨ। ਠਾਕਰੀ ਬੁੱਢੀ ਹੋ ਗਈ ਸੀ। ਉਸ ਦੇ ਦੰਦ ਦਾੜ੍ਹਾਂ ਨਿਕਲ ਗਏ ਸਨ। ਜਦ ਪੋਪਲੇ ਮੂੰਹ ਨਾਲ ਰੋਟੀ ਚਬੋਲਦੀ ਤਾਂ ਮੰਜੀ ਉੱਤੇ ਬੈਠੀ ਗਾਲਾਂ ਦਾ ਜਾਪ ਕਰਦੀ ਤਾਂ ਉਸ ਦੀ ਤਿੱਖੀ ਨੱਕ ਠੁੱਡੀ ਉੱਤੇ ਆ ਲੱਗਦੀ। ਮੰਡੀ ਵਸ ਗਈ ਸੀ। ਨਵੇਂ ਹਲਵਾਈ ਤੇ ਕਾਰੀਗਰਾਂ ਨੇ ਆ ਕੇ ਬਿਰਜੂ ਦੇ 2 ਸਾਂਝੀਆਂ ਦੀ ਵੱਚਤ ਮਾਰ ਦਿੱਤੀ ਸੀ। ਉਹ ਨਵੇਂ ਨਮੂਨੇ ਦੀਆਂ ਮਿਠਾਈਆਂ ਬਣਾਉਂਦੇ, ਭਾਂਤ-ਭਾਂਤ ਦੇ ਰੰਗ-ਬਰੰਗੀਆਂ ਬਰਫੀਆਂ ਜਮਾਉਂਦੇ। ਬਿਰਜੂ ਤੇ ਉਸਦੇ ਸੀਰੀਆਂ ਦੇ ਟੱਬਰ ਟੀਰ ਵੀ ਵਧ ਗਏ ਸਨ। ਗੁਜ਼ਾਰਾ ਹੋਣਾ ਔਖਾ ਹੋ ਗਿਆ। ਛੇਕੜ ਤਿੰਨੇ ਵੱਖ-ਵੱਖ ਹੋ ਗਏ। ਬਿਰਜੂ ਦਾ ਰੇਲ ਗੱਡੀ ਨਾਲ ਪਿਆਰ ਫਿਰ ਵੀ ਨਾ ਘਟਿਆ। ਉਹ ਨਿੱਤ ਗੱਡੀ ਦੇਖਣ ਜਾਂਦਾ। ਗੱਡੀ ਦੀ ਤਾਰ ਸੁਰ ਉਸ ਦੀ ਰਗ-ਰਗ ਵਿੱਚ ਵਸ ਗਈ ਸੀ। ਜਦੋਂ ਗੱਡੀ ਦੇ ਆਉਣ ਦਾ ਵੇਲਾ ਹੁੰਦਾ ਤੇ ਘੰਟੀ ਵੱਜਦੀ ਤਾਂ ਉਸ ਦੀਆਂ ਨਸਾਂ ਵਿੱਚ ਲਹੂ ਤੇਜ਼-ਤੇਜ਼ ਦੌੜਦਾ, ਅਮਲੀ ਵਾਂਗ। ਜੇ ਗੱਡੀ ਰਤਾ ਚਿਰ ਕੇ ਆਉਂਦੀ ਤਾਂ ਉਸ ਦਾ ਅਮਲ ਟੁੱਟਣ ਲੱਗਦਾ। ਉਹ ਬੈਬਲ ਹੋ ਕੇ ਪਲੇਟਫਾਰਮ ਉੱਤੇ ਕਾਹਲਾ-ਕਾਹਲਾ ਫਿਰਦਾ।
ਕਈ ਵਾਰ ਠਾਕਰੀ ਦਲੀਆ ਖਾ ਕੇ ਮਚਾਕੇ ਮਾਰਦੀ ਆਖਦੀ, ਇਸ ਢੱਕਣ ਨੂੰ ਖੌਰੇ ਕਦੋਂ ਮੱਤ ਆਊ, 50 ਤੋਂ ਟੱਪ ਗਿਆ, ਪਰ ਉਸੇ ਤਰ੍ਹਾਂ ਡੂਚਣ ਦਾ ਡੂਚਣ। ਖੌਰੇ ਮੈਂ ਅਜਿਹੇ ਚੰਦਰੇ ਨੂੰ ਕਿਵੇਂ ਜੰਮ ਦਿੱਤਾ। ਆਖਦਾ, ਬੇਬੇ ਮੈਂ ਤੈਨੂੰ ਗੰਗਾ ਇਸ਼ਨਾਨ ਕਰਾਊਂ, ਮਿੱਟੀ ਤੇ ਸੁਆਹ, ਜੇ ਮਰੀ ਦੇ ਫੁੱਲ ਗੰਗਾ ਪਾ ਆਵੇ ਤਾਂ ਸ਼ੁਕਰ ਕਰਾਂ। ਉਹ ਮੁੜ ਗਾਲ੍ਹਾਂ ਕੱਢਣ ਲੱਗਦੀ। ਉਸ ਨੂੰ ਖੰਘ ਛਿੜ ਜਾਂਦੀ ਤੇ ਹੱਥੂ ਆ ਜਾਂਦਾ। ਉਹ ਨਸਵਾਰ ਦੀ ਡੱਬੀ ਖੋਲ੍ਹਦੀ ਤੇ ਨਸਵਾਰ ਦੀ ਚੁੰਡੀ ਲੈ ਕੇ ਸੁੜਾਕਾ ਮਾਰਦੀ। ਬਿਰਜੂ ਆਖਦਾ, ਬੇਬੇ ਤੇਰਾ ਤਾਂ ਦਿਮਾਗ ਚੱਲਿਆ ਹੋਇਆ, ਖੂਹ ਦੇ ਡੱਡੂ ਵਾਂਗ ਸਾਰੀ ਉਮਰ ਪਿੰਡ 'ਚ ਹੀ ਰਹੀ ਐ, ਤੈਨੂੰ ਕੀ ਪਤਾ ਅੱਜ ਕੱਲ੍ਹ ਦਾ ਸਾਰਾ ਜ਼ਮਾਨਾ ਲਿਹਾਜ਼ ਗਿਹਾਜ਼ ਦਾ ਹੈ। ਮੈਨੂੰ ਤਾਂ ਦਿੱਲੀ ਤੀਕ ਦੇ ਗਾਰਡ ਟੀਟੀ ਜਾਣਦੇ ਨੇ। ਜਿਉਂ-ਜਿਉਂ ਠਾਕਰੀ ਦੇ ਪਰਲੋਕ ਜਾਣ ਦਾ ਵੇਲਾ ਨੇੜੇ ਆਉਂਦਾ ਗਿਆ, ਉਹ ਆਪਣੇ ਪੁੱਤ ਨੂੰ ਗੰਗਾ ਇਸ਼ਨਾਨ ਲਈ ਵਧੇਰੇ ਕਚੋਕੇ ਲਾਉਂਦੀ। ਇਸ ਭਵ ਸਾਗਰ ਪਿੱਛੋਂ ਉਸ ਬੇਤਰਨੀ ਨਦੀ ਪਾਰ ਕਰਨੀ ਸੀ ਤੇ ਬੇਤਰਨੀ ਪਾਰ ਕਰਨ ਲਈ ਜਾਂ ਤਾਂ ਗਊ ਪੁੰਨ ਕਰਦੀ ਜਾਂ ਬਾਹਮਣਾਂ ਨੂੰ ਦਾਨ ਦਿੰਦੀ ਜਾਂ ਫਿਰ ਗੰਗਾ ਜਾ ਕੇ ਹਰ ਕੀ ਪੌੜੀ ਦਾ ਪੁੰਨ ਖੱਟਦੀ, ਨਹੀਂ ਤਾਂ ਸਵਰਗ ਦੀ ਥਾਂ ਨਰਕ ਵਿੱਚ ਜਗ੍ਹਾ ਮਿਲੂਗੀ। ਇੱਕ ਦਿਨ ਬਾਹਮਣਾਂ ਨੇ ਪੱਤਰੀਆਂ ਦੇਖ ਕੇ ਅੱਧ ਕੁੰਭੀ ਦਾ ਐਲਾਨ ਕੀਤਾ। ਪਿੰਡੋਂ ਬਹੁਤ ਸਾਰੇ ਲੋਕ ਤੀਰਥ ਮੇਲੇ ਉੱਤੇ ਜਾਣ ਲਈ ਤਿਆਰ ਹੋਏ ਤਾਂ ਜੋ ਆਪਣੇ ਪੁਰਾਣੇ ਪਾਪ ਲਾਹ ਆਉਣ। ਅਜਿਹੇ ਮੌਕੇ ਉੱਤੇ ਗੰਗਾ ਵਿੱਚ ਇੱਕ ਚੁੱਭੀ 100 ਗਊਆਂ ਪੁੰਨ ਕਰਨ ਦੇ ਬਰਾਬਰ ਸੀ। ਠਾਕਰੀ ਨੇ ਵੀ ਹਰਿਦੁਆਰ ਦੀ ਤਿਆਰੀ ਕਰ ਲਈ। ਵੇਲਾ ਆ ਗਿਆ ਸੀ ਕਿ ਬਿਰਜੂ ਰੇਲਵਾਈ ਦੀ ਸਾਲਾਂ ਬੱਧੀ ਸੇਵਾ ਤੇ ਪਰਨੋਟ ਨੂੰ ਭਨਾ ਲਵੇ। ਘਰ ਵਿੱਚ ਬੜੀ ਗਹਿਮਾ ਗਹਿਮੀ ਸੀ। ਠਾਕਰੀ ਯਾਤਰਾ ਲਈ ਚੀਜ਼ਾਂ ਬੰਨ੍ਹ ਰਹੀ ਸੀ। ਪੁਰਾਣੀ ਨਗੰਦਿਆਂ ਵਾਲੀ ਰਜਾਈ, ਚਾਰ ਖਾਨੇ ਵਾਲੀ ਖੇਸੀ, ਘਿਓ ਦੀ ਬਲਣੀ, ਕੰਗਣੀ ਵਾਲਾ ਪਿੱਤਲ ਦਾ ਗੜਵਾ, ਭਰਤ ਦਾ ਕੁੱਜਾ, ਦਾਲ ਤੇ ਆਟੇ ਦੇ ਪੀਪੇ ਤੇ ਪਾਂਡਿਆਂ ਤੇ ਬਾਂਦਰਾਂ ਨੂੰ ਖੁਆਉਣ ਲਈ ਪੇੜੇ ਤੇ ਖਿੱਲਾਂ। ਉਹ ਗੰਗਾ ਇਸ਼ਨਾਨ ਦੇ ਚਾਅ ਵਿੱਚ ਅੰਦਰ ਬਾਹਰ ਪੋਲੇ-ਪੋਲੇ ਬੁੱਢੀ ਬਿੱਲੀ ਵਾਂਗ ਤੁਰੀ ਫਿਰਦੀ ਸੀ। ਯਾਤਰਾ ਭਾਵੇਂ ਪਰਲੋਕ ਦੀ ਹੋਵੇ, ਭਾਵੇਂ ਲਾਗਲੇ ਪਿੰਡ ਦੀ, ਸਦਾ ਰੀਤਾਂ ਨਾਲ ਸ਼ਿੰਗਾਰੀ ਜਾਂਦੀ ਹੈ।
ਠਾਕਰੀ ਵਿਸ਼ਨੂੰ ਦੇ ਸਹੰਸਰ ਨਾਂ ਜਪਦੀ ਹੋਈ ਆਪਣਾ ਨਿੱਕ-ਸੁੱਕ ਇਕੱਠਾ ਕਰ ਰਹੀ ਸੀ। ਉਸ ਦਿਨ ਬਿਰਜੂ ਦੂਣੀ ਮਠਿਆਈ ਤੇ ਮਲਾਈ ਦੇ ਭਰੇ ਹੋਏ ਦੁੱਧ ਦੇ ਦੋ ਵੱਡੇ ਗਲਾਸ ਲੈ ਕੇ ਸਟੇਸ਼ਨ ਉੱਤੇ ਪਹਿਲਾਂ ਹੀ ਪੁੱਜ ਗਿਆ। ਰਾਮ ਰਤਨ ਗਾਰਡ ਨੇ ਆਉਣਾ ਸੀ। ਬਿਰਜੂ ਉਸ ਨਾਲ ਯਾਤਰਾ ਦੀ ਪੱਕ-ਠੱਕ ਤੇ ਪ੍ਰਬੰਧ ਕਰਨਾ ਚਾਹੁੰਦਾ ਸੀ। ਗੱਡੀ ਦਾ ਸਿੰਗਲ ਡਾਊਨ ਸੀ। ਬਿਰਜੂ ਪਲੇਟਫਾਰਮ ਉੱਤੇ ਟਹਿਲਦਾ ਰਿਹਾ ਤੇ ਪ੍ਰੋਗਰਾਮ ਮਿੱਥਦਾ ਰਿਹਾ। ਪਹਿਲਾਂ ਸਿੱਧਾ ਹਰਿਦੁਆਰ ਜਾਵਾਂਗਾ ਤੇ ਇਸ਼ਨਾਨ ਕਰਾਂਗਾ। ਬੇਬੇ ਦਾ ਸਾਰੀ ਉਮਰ ਦਾ ਉਲਾਂਭਾ ਲਾਹ ਦਿਊਂ। ਮੁੜਦਾ ਹੋਇਆ ਸਹਾਰਨਪੁਰ ਉਤਰੂੰ ਤੇ ਟੋਕਰਾ ਅੰਬਾਂ ਦਾ ਲਊਂ। ਚੂਪਣ ਵਾਲੇ ਪਿਲਪਿਲੇ ਅੰਬ, ਬੇਬੇ ਨੂੰ ਟਪਕੇ ਦੇ ਅੰਬ ਬਹੁਤ ਪਸੰਦ ਨੇ। ਗੱਡੀ ਆਈ। ਅੱਜ ਕੁਝ ਵਧੇਰੇ ਹੀ ਭੀੜ ਸੀ। ਜੱਟ, ਬਾਣੀਏ, ਸ਼ਾਹੂਕਾਰ ਤੇ ਗਰੀਬ ਕਿਸਾਨ, ਚੋਖਾ ਇਕੱਠ। ਲੋਕ ਗੱਡੀ ਦੇ ਹੈਂਡਲ ਨਾਲ ਚੰਬੜੇ ਪਏ ਸਨ। ਚੁਫੇਰੀਂ ਸਾਫੇ ਹੀ ਸਾਫੇ ਤੇ ਡਾਂਗਾਂ ਹੀ ਡਾਂਗਾਂ ਨਜ਼ਰ ਆਉਂਦੀਆਂ ਸਨ। ਚਾਣਚੱਕੀਂ ਉਸ ਰੌਲਾ ਜਿਹਾ ਸੁਣਿਆ, ਇੱਕ ਅਜੀਬ ਖਲਬਲੀ ਜਿਹੀ। ਉਸ ਦੇਖਿਆ ਚਿੱਟੇ ਟੋਪ ਪਾਈ ਦਰਜਨ ਤੋਂ ਉੱਤੇ ਟਿਕਟ ਬਾਊ ਸਨ। ਉਹਨਾਂ ਨੇ ਕੁਝ ਲੋਕਾਂ ਨੂੰ ਵਲਗਣ ਵਿੱਚ ਲੈ ਰੱਖਿਆ ਸੀ ਤੇ ਉਹਨਾਂ ਦੇ ਟਿਕਟ ਚੈੱਕ ਕਰ ਰਹੇ ਸਨ। ਬਿਰਜੂ ਇਹ ਦੇਖ ਕੇ ਕੁਝ ਪਰੇਸ਼ਾਨ ਜਿਹਾ ਹੋ ਗਿਆ। ਛੇਤੀ ਨਾਲ ਉਹ ਗਾਰਡ ਵੱਲ ਵਧਿਆ। ਉਸ ਪੁੱਛਿਆ, ਕਿਉਂ ਜੀ, ਅੱਜ ਬਾਬੂ ਰਾਮ ਰਤਨ ਨੇ ਆਉਣਾ ਸੀ, ਤੁਹਾਨੂੰ ਕੁਝ? ਗਾਰਡ ਨੂੰ ਜਲਦੀ ਸੀ। ਉਸ ਤੋੜ ਕੇ ਉੱਤਰ ਦਿੱਤਾ, ਉਹਨਾਂ ਦੀ ਬਦਲੀ ਹੋ ਗਈ ਏ। ਇਹ ਆਖ ਉਹ ਪਾਰਸਲ ਲਾਉਣ ਲਈ ਡੱਬੇ ਵਿੱਚ ਚੜ੍ਹ ਗਿਆ। ਮੇਰਾ ਨਾਂ ਬਿਰਜ ਲਾਲ ਹੈ। ਉਹਨਾਂ ਤੁਹਾਨੂੰ ਮੇਰੇ ਲਈ ਕੁਝ ਆਖਿਆ ਹੋਣਾ। ਮੈਂ ਕੀ ਮੈਂ ਮੈਂ ਲਾਈ ਐ? ਗਾਰਡ ਨੇ ਝਿੜਕ ਦਿੱਤੀ। ਮੈਨੂੰ ਕੁਝ ਨਹੀਂ ਪਤਾ, ਕੰਮ ਕਰਨ ਦੇ ਮੈਨੂੰ। ਗਾਰਡ ਮੁੜ ਗੱਡੀ ਚੜ੍ਹ ਗਿਆ। ਬਿਰਜੂ ਇੱਕ ਮਿੰਟ ਡੌਰ-ਭੌਰ ਤੱਕਦਾ ਰਿਹਾ, ਫਿਰ ਹੌਲੀ-ਹੌਲੀ ਤੁਰਦਾ ਹੋਇਆ ਫਾਟਕ ਵੱਲ ਆਇਆ, ਜਿੱਥੇ ਇੱਕ ਨਵਾਂ ਬਾਬੂ ਖੜ੍ਹਾ ਸੀ। ਅੱਜ ਟਿਕਟਾਂ ਦੀ ਸਪੈਸ਼ਲ ਚੈਕਿੰਗ ਸੀ। 12 ਬਾਬੂਆਂ ਦਾ ਟੋਲਾ ਦਿੱਲੀਓਂ ਆਇਆ ਸੀ ਤਾਂ ਜੋ ਬਿਨਾਂ ਟਿਕਟ ਸਫ਼ਰ ਕਰਨ ਵਾਲਿਆਂ ਦੀ ਪੜਤਾਲ ਕਰ ਸਕਣ। ਬਿਰਜੂ ਭਮੱਤਰਿਆ ਖੜ੍ਹਾ ਸੀ। ਇੱਕ ਬਾਬੂ ਉਸ ਨੂੰ ਇਸ ਤਰ੍ਹਾਂ ਗੁਆਚਿਆ ਦੇਖ ਕੇ ਤਾੜ ਗਿਆ। ਉਸ ਕੋਲ ਆ ਕੇ ਪੁੱਛਿਆ, ਤੇਰਾ ਟਿਕਟ? ਬਿਰਜੂ ਨੇ ਉੱਤਰ ਦਿੱਤਾ, ਮੈਂ ਤਾਂ ਗੱਡੀ ਦੇਖਣ ਆਇਆ ਸਾਂ। ਗੱਡੀ ਦੇਖਣ? ਕਿਉਂ, ਇੱਥੇ ਕੋਈ ਰਿੱਛ ਦਾ ਖੇਡਾ ਹੁੰਦਾ ਜਾਂ ਕਿਸੇ ਸਰਕਸ ਦਾ ਤਮਾਸ਼ਾ?
ਬਾਬੂ ਨੇ ਗੁੱਸੇ ਨਾਲ ਆਖਿਆ, ਚੱਲ ਇੱਧਰ। ਇੱਕ ਪਾਸੇ ਇੱਕ ਗੰਜਾ ਬਾਬੂ ਵਰਦੀ ਪਾਈ ਬੈਠਾ ਸੀ। ਉਸ ਦੇ ਸਾਹਮਣੇ ਕਈ ਮੁਸਾਫਿਰ ਘਿਰੇ ਖੜ੍ਹੇ ਸਨ। ਉਹ ਉਹਨਾਂ ਨੂੰ ਜੁਰਮਾਨਾ ਕਰ ਰਿਹਾ ਸੀ। ਜਿਨ੍ਹਾਂ ਨੇ ਪੈਸੇ ਭਰ ਦਿੱਤੇ, ਉਹਨਾਂ ਨੂੰ ਛੱਡ ਦਿੱਤਾ, ਬਾਕੀਆਂ ਨੂੰ ਪੁਲਿਸ ਦੇ ਹਵਾਲੇ। ਬਿਰਜੂ ਫਸੇ ਹੋਏ ਕਾਂ ਵਾਂਗ ਝਾਕਣ ਲੱਗਾ। ਉਹ ਕੁਝ ਆਖਣਾ ਚਾਹੁੰਦਾ ਸੀ, ਪਰ ਉਸ ਦੇ ਮੂੰਹੋਂ ਕੋਈ ਠੀਕ ਸ਼ਬਦ ਨਾ ਨਿਕਲਿਆ। ਬਾਬੂ ਨੇ ਆਖਿਆ, 9 ਰੁਪਈਏ ਜੁਰਮਾਨਾ। 9 ਰੁਪਈਏ? ਬਿਰਜੂ ਦਾ ਮੂੰਹ ਖੁੱਲ੍ਹਾ ਰਹਿ ਗਿਆ। ਹਾਂ, 9 ਰੁਪਈਏ, ਨਹੀਂ ਤਾਂ ਜੇਲ੍ਹ। ਬਿਰਜੂ ਦੀ ਜੇਬ ਵਿੱਚ ਤਾਂ 9 ਆਨੇ ਵੀ ਨਹੀਂ ਸਨ। ਧੰਨਵਾਦ ਜੀ। ਜੇਕਰ ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ।